ਉਹ ਤੋਂ ਹੀ ਚਾਹੀਦਾ ਤਰੀ ਦੀ ਮੈਂ ਸੋਚਿਆ ਮੈਂ ਤਾਂ ਬਿਜਲੀ ਵਾਲੇ ਲੱਗੇ ਹੋਏ ਤੈਨੂੰ ਤਾਂ ਪੈਸਾ ਦੇ ਦਿੰਦਾ ਪੇਪਰ ਕਰ ਦਿੱਤੇ ਹੋਈ ਹੈ ਇਹ ਮੈਂ ਲੈ ਰਿਹਾ ਹਾਂ ਇਹ ਨਾ ਕੋਈ ਹੋਰ ਨਾ ਕਹਿੰਦਾ ਬੰਦਾ ਆਪੇ ਕਹਿੰਦੀ ਆਈ ਜਾਂਦੀ ਤੇ ਦੱਸੋ ਜੀ ਉਹ ਠੀਕ ਨਿਕਲਦਾ ਹੀ ਬੋਲ ਦੇ ਜਰਦੂ ਹਮ